ਨੀ ਦਿਲ ਦੀ ਕਰੇ ਥੈਰੇਪੀ ਗੇੜੀ ਯਾਰਾਂ ਦੀ, ਤੱਕ ਠਾਠ ਸਾਡੀ ਨੂੰ ਅੱਖ ਨਾ ਝਪਕੇ ਨਾਰਾਂ ਦੀ। ਓ ਰੱਬ ਰਚਾਉਂਦਾ ਵਰਖਾ ਸਾਡੀਆਂ ਵੱਟਾਂ ਤੇ, ਓ ਨਿਗਾਹ ਮਿਹਰ ਦੀ ਰੱਖਦਾ ਕਿਰਤੀ ਜੱਟਾਂ ਤੇ। ਹੋਏ ਅਸੀਂ ਨਾਲ ਸਵਾਦਾਂ ਜਿਉਨੇ ਆਂ ਜ਼ਿੰਦਗਾਨੀ ਏ, ਦਾਤਾ ਭਾਗ ਲਾਉਂਦਾ ਏ ਆਪੇ ਸਾਡੇ ਚੋਜਾਂ ਨੂੰ।
ਕਿਆ ਬਾਤ!
ਕੱਢਦੀ ਜਦੋਂ ਪਤੀਲੀ ਚਾਹ ਦੀ ਸਾਡੀ ਮੋਟਰ ਤੇ, ਜੱਟੀਏ ਭਾਫ ਦੇ ਵਿੱਚ ਉਡਾ ਦੀਏ ਮਨ ਦੇ ਬੋਝਾਂ ਨੂੰ।
ਕਿਆ ਬਾਤ!
ਕੱਢਦੀ ਜਦੋਂ ਪਤੀਲੀ ਚਾਹ ਦੀ ਸਾਡੀ ਮੋਟਰ ਤੇ, ਜੱਟੀਏ ਭਾਫ ਦੇ ਵਿੱਚ ਉਡਾ ਦੀਏ ਮਨ ਦੇ ਬੋਝਾਂ ਨੂੰ। ਅਸੀਂ ਪਿੰਡਾਂ ਦੇ ਪੁੱਤ ਭਰੇ ਹੋਏ ਜਜ਼ਬਾਤਾਂ ਦੇ, ਸਾਨੂੰ ਹਫ਼ਤਾ ਪਹਿਲਾਂ ਚਾਅ ਚੜ੍ਹ ਜਾਣ ਬਰਾਤਾਂ ਦੇ। ਸਾਨੂੰ ਬਿਜਲੀ ਵਾਂਗੂ ਖਿੱਚ ਲੈਂਦਾ ਆਪੇ ਰੌਲਾ ਨੀ, ਤੇ ਹੱਥ ਫਿਰ ਜੇ ਜੀ ਤੇ ਦਿਖਦਾ ਚੌਲਾ ਚੌਲਾ ਨੀ। ਹੋ ਕੋਈ ਟੈਨਸ਼ਨ ਟੂੰਸ਼ਨ ਢਾਹ ਨਹੀਂ ਸਕਦੀ ਜਿਗਰੇ ਜੋ, ਅਸੀਂ ਕਣਕਾਂ ਵਿੱਚੋਂ ਨਿੱਤ ਭਜਾਈਏ ਰੋਜ਼ਾਂ ਨੂੰ।
ਕਿਆ ਬਾਤ ਹੈ, ਬਹੁਤ ਅੱਛਾ।
ਕੱਢਦੀ ਜਦੋਂ ਪਤੀਲੀ ਚਾਹ ਦੀ ਸਾਡੀ ਮੋਟਰ ਤੇ, ਜੱਟੀਏ ਭਾਫ ਦੇ ਵਿੱਚ ਉਡਾ ਦੀਏ ਮਨ ਦੇ ਬੋਝਾਂ ਨੂੰ। ਕੱਢਦੀ ਜਦੋਂ ਪਤੀਲੀ ਚਾਹ ਦੀ ਸਾਡੀ ਮੋਟਰ ਤੇ।